ਰਾਜਪੁਰੇ ਦੀ ਅਨਾਜ ਮੰਡੀ ਦੇ ਵਿੱਚ 2 ਦਿਨ ਚੱਲਣ ਵਾਲੇ ਵਿਸ਼ਾਲ ਕਿਸਾਨ ਮੇਲੇ ਦਾ ਅੱਜ ਪਹਿਲਾ ਦਿਨ ਸੀ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ, ਹਰਿਆਣੇ ਤੋਂ ਕਿਸਾਨ ਅਤੇ ਆਮ ਲੋਕ ਇਸ ਮੇਲੇ ਨੂੰ ਵੇਖਣ ਦੇ ਲਈ ਪਹੁੰਚ ਰਹੇ ਨੇ। ਉਕਤ ਮੇਲੇ ਦੇ ਵਿੱਚ ਜਿੱਥੇ ਵੱਡੀਆਂ-ਵੱਡੀਆਂ ਕੰਪਨੀਆਂ ਵੱਲੋਂ ਕਿਸਾਨਾਂ ਦੇ ਲਈ ਨਵੇਂ ਤਰੀਕੇ ਦੇ ਮਸ਼ੀਨਾਂ ਤੇ ਹੋਰਨਾਂ ਚੀਜ਼ਾਂ ਨੂੰ ਮੇਲੇ ਦੇ ਵਿੱਚ ਵਿਖਾਇਆ ਗਿਆ, ਉੱਥੇ ਹੀ ਲੋਕਾਂ ਦੇ ਮਨੋਰੰਜਨ ਵਾਸਤੇ ਕਾਫੀ ਕੁਝ ਇਸ ਮੇਲੇ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਉਕਤ ਮੇਲੇ ਦੇ ਵਿੱਚ ਅੱਜ ਹਲਕਾ ਰਾਜਪੁਰਾ ਦੇ ਵਿਧਾਇਕ ਮੈਡਮ ਨੀਨਾ ਮਿੱਤਲ ਨੇ ਪਹੁੰਚ ਕੇ ਮੇਲੇ ਦਾ ਦੌਰਾ ਕੀਤਾ ਹੈ। ਇਸ ਮੌਕੇ ਤੇ ਕਿਸਾਨੀ ਮੇਲਾ ਲਗਾਉਣ ਵਾਲੇ ਪ੍ਰਬੰਧਕਾਂ ਵੱਲੋਂ ਮੇਲੇ ਦੇ ਵਿੱਚ ਪਹੁੰਚਣ ਤੇ ਹਲਕਾ ਰਾਜਪੁਰਾ ਦੇ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ ਜ਼ੋਰਦਾਰ ਤਰੀਕੇ ਦੇ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਮੈਡਮ ਦੇ ਵੱਲੋਂ ਕਿਸਾਨੀ ਮੇਲਾ ਲਾਉਣ ਵਾਲੇ ਪ੍ਰਬੰਧਕਾਂ ਦੀ ਕਾਫੀ ਤਾਰੀਫ ਕੀਤੀ ਗਈ ਅਤੇ ਨਵੇਂ ਤਰੀਕੇ ਦੀਆਂ ਮਸ਼ੀਨਾਂ ਵੇਖਣ ਤੋਂ ਬਾਅਦ News89 Punjab ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਇਹੋ ਜਿਹੇ ਮੇਲੇ ਪੂਰੇ ਪੰਜਾਬ ਦੇ ਵਿੱਚ ਲੱਗਣੇ ਚਾਹੀਦੇ ਨੇ, ਜਿਨ੍ਹਾਂ ਦਾ ਕਿਸਾਨ ਭਰਾਵਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਫਾਇਦਾ ਹੋਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਸੀ।
ਸੋ ਰਾਜਪੁਰਾ ਦੀ ਨਵੀਂ ਅਨਾਜ ਮੰਡੀ ਦੇ ਵਿੱਚ ਕਿਸਾਨੀ ਮੇਲਾ ਜਿਹੜਾ ਲਾਇਆ ਜਾ ਰਿਹਾ, ਉਸ ਵਿੱਚ ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ ਤੇ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਇਸ ਟਾਈਮ ਸਾਡੇ ਨਾਲ ਮੌਜੂਦ ਹੈ ਤੇ ਪ੍ਰਬੰਧਕ ਜਿਹੜੇ ਹੈ ਉਹ ਵੀ ਇੱਥੇ ਮੌਜੂਦ ਹੈ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਡਮ ਦਾ ਜ਼ਬਰਦਸਤ ਤਰੀਕੇ ਦੇ ਨਾਲ ਉਰੇ ਸਵਾਗਤ ਕੀਤਾ ਗਿਆ ਤੇ ਮੈਡਮ ਉਰੇ ਦਾ ਲਗਾਤਾਰ ਦੌਰਾ ਕਰ ਰਹੇ ਤੇ ਨਵੀਆਂ ਮਸ਼ੀਨਾਂ ਜਿਹੜੀਆਂ ਹੈਗੀਆਂ ਆਧੁਨਿਕ, ਜੋ ਕਿਸਾਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਆਉਣਗੀਆਂ, ਉਹਨਾਂ ਦਾ ਜਿਹੜਾ ਹੈ ਨਿਰੀਖਣ ਕੀਤਾ ਜਾ ਰਿਹਾ ਹੈ। ਸੋ ਮੈਡਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਉਰੇ।
Thank you ਜੀ, thank you so much.
ਰਾਜਪੁਰੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿਸਾਨੀ ਮੇਲਾ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦੀ ਗੱਲ ਹੈ ਔਰ ਅੱਜ ਮੈਨੂੰ ਇਹ ਲੱਗ ਰਿਹਾ ਕਿ ਅੱਜ ਅਨਾਜ ਮੰਡੀ 'ਚ ਇੱਕ ਵਿਆਹ ਵਾਲਾ ਮਾਹੌਲ ਹੈ। ਸਾਡੇ ਕਿਸਾਨ ਵੀਰ ਖੁਦ ਬ ਖੁਦ ਆ ਰਹੇ ਨੇ। ਮੇਰੇ ਕੋਲ ਕਿੰਨੇ ਪਿੰਡਾਂ 'ਚੋਂ ਫੋਨ ਆ ਰਿਹਾ ਸੀ ਕਿ ਜੀ ਅਸੀਂ ਟਰਾਲੀਆਂ ਭਰ ਭਰ ਕੇ ਆ ਰਹੇ ਹਾਂ, ਜਿਹੜੇ ਕਿਸਾਨੀ ਮੇਲਾ ਲੱਗਿਆ ਹੈ। ਔਰ ਰਾਜਪੁਰਾ ਵਿੱਚ ਪਹਿਲੀ ਵਾਰ ਇਹ ਮੇਲਾ ਲੱਗਿਆ ਹੈ। ਇਹਦੇ ਨਾਲ ਲੋਕਾਂ ਨੂੰ, ਕਿਸਾਨਾਂ ਨੂੰ ਬਹੁਤ ਫਾਇਦਾ ਹੋਊਗਾ। ਨਵੀਆਂ ਟੈਕਨੋਲੋਜੀ, ਨਵੀਆਂ ਚੀਜ਼ਾਂ ਦੇਖ ਕੇ ਜਿਹੜਾ ਅੱਜ ਕੱਲ੍ਹ ਯੂਥ ਹੈ, ਨਈ ਪੀੜ੍ਹੀ ਹੈ, ਉਹ ਖੇਤੀਬਾੜੀ ਨੂੰ ਇੱਕ ਵੱਖਰੇ ਹੀ ਰਾਹ 'ਚ ਲੈ ਜਾਣਗੇ।
ਹਾਂਜੀ ਹਾਂਜੀ। ਤੇ ਮੈਡਮ, ਤੁਹਾਨੂੰ ਕਿਸ ਤਰ੍ਹਾਂ ਦਾ ਉਰੇ ਨਜ਼ਰ ਆ ਰਿਹਾ ਕਿ ਕਾਫੀ ਜਿਹੜਾ ਰਸ਼ ਦੇਖਿਆ ਜਾ ਰਿਹਾ ਤੇ ਸੰਭਾਵਨਾ ਜਤਾਈ ਜਾ ਰਹੀ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਵੀ ਉਰੇ ਪਹੁੰਚ ਰਹੇ ਹੈ।
ਦੇਖੋ, ਸੈਸ਼ਨ ਕਰਕੇ ਥੋੜਾ ਜਿਹਾ ਉਹਨਾਂ ਦਾ ਰੁਝੇਵਾਂ ਹੈ। ਸ਼ਾਮ ਨੂੰ ਸਪੀਕਰ ਸਾਹਿਬ ਸਾਡੇ ਆ ਰਹੇ ਨੇ, ਕੁਲਤਾਰ ਸਿੰਘ ਸੰਧਵਾਂ ਜੀ, ਬਾਕੀ ਸਾਡੇ ਹੋਰ ਐਮਐਲਏ ਸਾਥੀ ਉਹ ਵੀ ਆ ਰਹੇ ਨੇ। ਤਾਂ ਮਤਲਬ ਸਾਡੇ ਲਈ ਇੱਕ ਮਾਣ ਦੀ ਗੱਲ ਹੈ ਜਿਹੜਾ ਇਹ ਮੇਲਾ ਲੱਗਿਆ ਹੈ ਅੱਜ ਰਾਜਪੁਰੇ ਵਿੱਚ। ਤਾਂ ਸਾਡੇ ਕਿਸਾਨ ਵੀਰ ਵੀ, ਮੈਨੂੰ ਲੱਗਦਾ ਹੁਣੀ ਇੰਨਾ ਰਸ਼ ਹੈ, ਸ਼ਾਮ ਤੱਕ ਤਾਂ ਬਹੁਤ ਜ਼ਿਆਦਾ ਰਸ਼ ਹੋ ਜਾਊਗਾ।
ਤੁਹਾਨੂੰ ਕੀ ਉਮੀਦ ਹੈ ਉਰੇ ਕਿੰਨਾ ਕੁ ਰਸ਼ ਮੈਡਮ ਹੋ ਜਾਏਗਾ ਜਿਸ ਹਿਸਾਬ ਨਾਲ ਹੁਣ ਹਜੇ ਘੰਟਾ ਡੇਢ ਘੰਟਾ ਹੀ ਹੋਇਆ?
ਲੱਖਾਂ ਦੀ ਗਿਣਤੀ ਵਿੱਚ ਇੱਥੇ ਕਿਸਾਨ ਵੀਰ ਆਣਗੇ ਔਰ ਨਵੀਆਂ ਟੈਕਨੋਲੋਜੀ ਤੋਂ, ਨਵੀਆਂ ਮਸ਼ੀਨਰੀ ਤੋਂ ਫਾਇਦਾ ਉਠਾ ਕੇ ਖੇਤੀ ਨੂੰ ਇੱਕ ਨਵੀਂ ਰਾਹ ਤੇ ਲੈ ਕੇ ਜਾਣਗੇ।
ਤੇ ਕਿਸਾਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਮੈਮ, ਤੁਸੀਂ ਉਰੇ ਆਏ ਹੋ, ਵੀ ਇਹ ਨਵੀਆਂ ਜਿਹੜੀਆਂ ਮਸ਼ੀਨਾਂ ਉਰੇ ਦੇਖਣ ਨੂੰ ਮਿਲ ਰਹੀਆਂ, ਇਹਨਾਂ ਦਾ ਲਾਹਾ ਚੁੱਕਣ?
ਮੈਂ ਬਿਲਕੁਲ ਕਿਸਾਨ ਵੀਰਾਂ ਨੂੰ ਪਹਿਲਾਂ ਤਾਂ ਅਪੀਲ ਕਰੂੰਗੀ, ਬੇਨਤੀ ਕਰੂੰਗੀ ਕਿ ਤੁਸੀਂ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਆਓ। ਫਿਰ ਜਿਹੜੀਆਂ ਨਵੀਆਂ ਮਸ਼ੀਨਾਂ ਹੈ, ਨਵੀਂ ਟੈਕਨੋਲੋਜੀ ਹੈ, ਜਿਹੜੇ ਇੱਥੇ ਐਕਸਪਰਟਸ ਆਏ ਹੋਏ ਨੇ, ਉਹਨਾਂ ਤੋਂ ਨੌਲੇਜ ਲੈ ਕੇ ਆਪਦੀ ਖੇਤੀ ਨੂੰ ਹੋਰ ਬੜਾਵਾ ਦਿੱਤਾ ਜਾਵੇ, ਨਵੇਂ ਰਾਹਾਂ ਤੇ ਲਿਜਾਇਆ ਜਾਵੇ। ਤੇ ਨਾਲ ਹੀ ਮੈਂ ਸਭ ਤੋਂ ਵੱਧ ਧੰਨਵਾਦ ਕਰੂੰਗੀ ਆਰਗੇਨਾਈਜ਼ਰ ਟੀਮ ਦਾ ਕਿ ਜਿਨ੍ਹਾਂ ਨੇ ਇੱਥੇ ਰਾਜਪੁਰੇ ਵਿੱਚ ਇਹ ਮੇਲਾ ਆਰਗੇਨਾਈਜ਼ ਕੀਤਾ ਔਰ ਉਮੀਦ ਹੈ ਕਿ ਪਰਮਾਤਮਾ ਇਹਨਾਂ ਨੂੰ ਬਹੁਤ ਤਰੱਕੀ ਦੇਵੇ ਔਰ ਇਹ ਮੇਲੇ ਹੋਰ ਲਾਉਂਦੇ ਰਹਿਣ।
Thank you ma'am. ਸੋ ਇਹ ਸੀਗੇ ਹਲਕਾ ਰਾਜਪੁਰਾ ਦੇ ਵਿਧਾਇਕ ਮੈਡਮ ਨੀਨਾ ਮਿੱਤਲ, ਜੋ ਕਿ ਕਿਸਾਨੀ ਮੇਲੇ ਦੇ ਵਿੱਚ ਪਹੁੰਚਿਆ ਤੇ ਉਹਨਾਂ ਦਾ ਜ਼ਬਰਦਸਤ ਜਿਹੜਾ ਹੈ ਉਹ ਸਵਾਗਤ ਕੀਤਾ ਜਾ ਰਿਹਾ ਹੈ। ਤੇ ਲਗਾਤਾਰ ਤੁਹਾਨੂੰ ਲਗਾਤਾਰ ਜਿਹੜਾ ਹੈ ਕਿਸਾਨੀ ਮੇਲੇ ਦਾ ਦੌਰਾ ਜਿਹੜਾ ਹੈ News89 Punjab ਕਰਾ ਰਿਹਾ ਹੈ ਤੇ ਤੁਸੀਂ ਲਗਾਤਾਰ ਬਣੇ ਰਹੋ News89 Punjab ਦੇ ਨਾਲ ਤੇ ਤੁਹਾਨੂੰ ਹੋਰ ਵੀ ਜਿਹੜੀਆਂ ਹੈ ਉਰੇ ਦਿਖਾਉਂਦੇ ਹਾਂ ਕਿ ਮਸ਼ੀਨਾਂ ਜਿਹੜੀਆਂ ਨਵੇਂ ਤਰੀਕੇ ਦੀਆਂ ਤੇ ਕਿਸਾਨਾਂ ਵਾਸਤੇ ਹੋਰ ਕਿਹੜੇ ਕਿਹੜੇ ਜਿਹੜੇ ਪ੍ਰਬੰਧ ਜਿਹੜੇ ਹੈ ਉਹ ਕੀਤੇ ਗਏ ਹੈ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।